ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਹੁਣ ਇੱਕ ਹੋਰ ਬਣਾਉਣ ਲੱਗੀ ਹਾਂ ਵੀਡੀਓ, ਕਿਉਂਕਿ ਜਿਹੜਾ ਵੀਕਐਂਡ ਆ ਨਾ, ਕੱਲ੍ਹ ਤੋਂ ਲੈ ਕੇ ਜਾਂ ਅੱਜ ਤੋਂ ਲੈ ਕੇ ਵੀ ਬਿਜ਼ੀ ਆ ਮੰਡੇ ਟਿਊਜ਼ਡੇ ਤੱਕ, ਤੇ ਫਿਰ ਮੈਂ ਕਿਹਾ ਚਲੋ ਹੋਰ ਵੀਡੀਓ ਬਣਾ ਲੈਂਦੀ ਹਾਂ। ਅੱਜ ਗੱਲ ਕਰੀਏ ਜਿਹੜੇ ਮੁੰਡੇ ਕੁੜੀਆਂ ਉਹ ਕੀ ਉਹਨਾਂ ਨੂੰ ਕਰਨਾ ਪੈਂਦਾ ਕਿ ਉਹ ਕਰ ਲੈਂਦੇ ਆ ਤਲਾਕ, ਹੈ ਨਾ? ਜੇ ਉਹ ਕਹਿੰਦੇ ਆ ਡਿਵੋਰਸ ਕਰ ਲਿਆ, ਤਲਾਕ ਕਰ ਲਿਆ, ਉਹ ਐਡੀ ਛੇਤੀ ਕਿਵੇਂ ਸਟੈਪ ਲੈ ਲੈਂਦੇ ਆ? ਕੀ ਰੀਜ਼ਨ ਆ? ਰੀਜ਼ਨ ਹੁਣ ਪਹਿਲਾਂ ਦੇ ਵਿੱਚ ਨਹੀਂ ਆਪਾਂ ਇੰਨਾ ਸੁਣਦੇ ਸੀ, ਹੈ ਨਾ, ਕਿਉਂਕਿ ਉਹਨਾਂ ਵਿੱਚ ਸਬਰ ਸੰਤੋਖ ਸੀਗਾ, ਲੇਡੀਜ਼ ਵਿੱਚ ਵੀ ਅਤੇ ਬੰਦੇ ਵੀ ਡਰਦੇ ਹੁੰਦੇ ਸੀਗੇ ਆਪਦੇ ਪਰਿਵਾਰ ਨੂੰ ਬਈ ਚਲੋ ਬਈ ਸਾਡੇ ਮਾਪੇ ਤੰਗ ਹੋਣਗੇ। ਕੁੜੀਆਂ ਵੀ ਇਹ ਸ਼ਰਮ ਹੁੰਦੀ ਸੀਗੀ ਵੀ ਸਾਡੇ ਮਾਂ ਪਿਓ ਕੀ ਸੋਚਣਗੇ। ਦੂਜੀ ਗੱਲ ਆ ਵੀ ਕੁੜੀਆਂ ਦੇ ਕੋਲੇ ਉਸ ਟਾਈਮ ਦੇ ਵਿੱਚ ਪੜ੍ਹਾਈ ਘੱਟ ਸੀਗੀ, ਹੁਣ ਕੁੜੀਆਂ ਕੋਲੇ ਪੜ੍ਹਾਈ ਹੈਗੀ ਆ। ਉਹ ਪੈਸੇ ਦੀ ਜਗ੍ਹਾ 'ਤੇ ਆਹ ਚੀਜ਼ ਨੂੰ ਉਹ ਕਹਿੰਦੀਆਂ ਅਸੀਂ ਹੈਂਡਲ ਕਰਨਾ ਹੀ ਨਹੀਂ। ਉਹ ਕਹਿੰਦੇ ਚਲੋ ਬਸ ਕੰਮ ਕਰੋ ਅਤੇ ਜੇ ਤੁਸੀਂ ਸਟ੍ਰੈਸ ਆਊਟ ਹੁੰਦੇ ਆ ਤਾਂ ਉਹਨੂੰ ਸਟ੍ਰੈਸ ਲੈਣ ਦੀ ਕੋਈ ਲੋੜ ਨਹੀਂ ਗੀ, ਤਾਂ ਤੁਸੀਂ ਨਾ ਆਪਦਾ ਜਿਹੜੀ ਲਾਈਫ ਆ ਉਹਨੂੰ ਈਜ਼ੀ ਬਣਾਓ। ਈਜ਼ੀ ਤਾਂ ਫੇਰ ਵੀ ਨਹੀਂ ਹੁੰਦੀ, ਕਿਉਂਕਿ ਜਿੱਥੇ ਹੁਣ ਤੁਹਾਨੂੰ ਡਬਲ ਇਨਕਮ ਆ, ਉੱਥੇ ਸਿੰਗਲ ਇਨਕਮ ਰਹਿ ਜਾਣੀ ਹੈ, ਹੈ ਨਾ, ਅਤੇ ਵੀ ਸੌਖਾ ਨਹੀਂ ਹੁੰਦਾ ਗਾ। ਹੁਣ ਇੱਥੇ ਵੀ ਮੇਰੇ ਖਿਆਲ ਇੰਡੀਆ ਵਿੱਚ ਵੀ ਇੱਦਾਂ ਹੀ ਆ ਵੀ ਜੇ ਹੈਗੇ ਆ ਅੰਡਰ ਏਜ ਆ ਬੱਚੇ, ਉਹ ਫਿਰ ਸਾਰਾ ਖਰਚਾ ਜਿਹੜਾ ਮੁੰਡੇ ਨੂੰ ਪੈਂਦਾ ਵਾ, ਹੈ ਨਾ। ਅਤੇ ਫਿਰ ਅੱਗੋਂ ਵੀ ਗੱਲਾਂ ਅਗਾਂਹ ਨਿਕਲੀਆਂ ਹੋਈਆਂ, ਅਗਲੇ ਫਿਰ ਕੰਮ ਹੀ ਨਹੀਂ ਕਰਦੇ ਗੇ, ਖਰਚ ਕਿੱਥੋਂ ਆ ਜਾਊਗਾ? ਅਤੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹ ਖਰਾਬ ਹੋ ਜਾਂਦੀ ਆ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਕੁੜੀਆਂ 4 ਹਫ਼ਤੇ ਰਹਿੰਦੀਆਂ ਵਾ, ਚੱਲ ਉਹ ਕਹਿੰਦੀਆਂ ਨਹੀਂ ਸਾਡੀ ਗੱਲ ਨਹੀਂ ਬਣਨੀ ਗੀ ਅਤੇ ਵੀ ਅਸੀਂ ਤਾਂ ਹੁਣ ਵੀ ਡਿਵੋਰਸ ਕਰ ਲੈਣਾ ਵਾ। ਫਾਇਦਾ ਤਾਂ ਕੋਈ ਹੈ ਨਹੀਂ ਗਾ ਡਿਵੋਰਸ ਕਰਨ ਦੇ ਵਿੱਚ, ਪਰ ਉਹਨਾਂ ਨੂੰ ਬਹੁਤ ਫਾਇਦਾ। ਉਹ ਹੁਣ ਅੱਜ ਕੱਲ੍ਹ ਇਹਨਾਂ ਨੇ ਕੀ ਟਰੈਂਡ ਬਣਾਇਆ ਵਾ, ਜਦੋਂ ਹੋ ਜਾਂਦਾ ਫਿਰ ਉਹ ਇਕੱਠੇ ਹੋ ਕੇ ਕਰਦੇ ਆ, ਪਾਰਟੀ ਕਰਦੇ ਆ ਵੀ ਜਿਹੜਾ ਅਸੀਂ ਸਟ੍ਰੈਸ ਤੋਂ ਬਾਹਰ ਆਏ ਹਾਂ। ਕਦੇ ਸੁਣਿਆ ਸੀ ਕਦੇ ਵੀ? ਮੈਂ ਵੀ ਇੱਕ ਦੋ ਦਾ ਸੁਣਿਆ ਵੀ ਉਹਨੇ ਕੁੜੀਆਂ ਇਕੱਠੀਆਂ ਕੀਤੀਆਂ, ਪਾਰਟੀ ਕੀਤੀ ਅਤੇ ਕਿਉਂ ਖੁਸ਼ ਹੋ ਗਈ, ਘਰ ਮਿਲ ਗਿਆ ਅਤੇ ਬਸ ਠੀਕ ਆ ਵੀ ਮੈਂ ਐਂ ਕਰ ਲਿਆ, ਮੈਂ ਇਹ ਨਾ ਚੀਜ਼ ਨੂੰ ਜਿੱਤ ਲਿਆ। ਜਿਹੜਾ ਜਿੱਤਣਾ ਬਹੁਤ ਚੰਗੀਆਂ ਚੀਜ਼ਾਂ ਦੇ ਵਿੱਚੋਂ ਜਿੱਤ ਹੋਣੀ ਅਤੇ ਇਸ ਤਰ੍ਹਾਂ ਦੇ ਕੰਮ ਵਿੱਚੋਂ ਜਿੱਤ ਹੋਣੀ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦੀ ਇਹ ਮੁੰਡੇ ਕੁੜੀਆਂ ਦੀ ਸੋਚ ਆ, ਸਮਝ ਤੋਂ ਬਾਹਰ ਹੀ ਆ ਗੱਲਾਂ।
ਇਹਦੇ ਵਿੱਚ ਜੇ ਹੁਣ ਤੁਸੀਂ ਮਤਲਬ ਕਈ ਵਾਰੀ ਤਾਂ ਤੁਹਾਨੂੰ ਸਿਚੁਏਸ਼ਨ ਤੁਹਾਡੀ ਇਹੋ ਜਿਹੀ ਹੁੰਦੀ ਆ ਕਿ ਮੁੰਡਾ ਹੱਥ ਚੱਕਦਾ, ਸ਼ਰਾਬ ਪੀਂਦਾ ਵਾ, ਕੁੜੀ ਵੀ ਵਿਚਾਰੀ ਫੁੱਲ ਟਾਈਮ ਕੰਮ ਕਰਕੇ ਆਈ ਹੁੰਦੀ ਆ, ਫਿਰ ਉਹਨੇ ਬੱਚੇ ਵੀ ਦੇਖਣੇ ਹੁੰਦੇ ਆ। ਉਹ ਕਿਹੜਾ ਹੈਗੀ ਆ, ਪਸ਼ੂ ਤਾਂ ਹੈ ਨਹੀਂ ਗੀ, ਹੈ ਨਾ, ਇਨਸਾਨ ਆ। ਅਕਸਰ ਫੀਲਿੰਗ ਇਨਸਾਨ ਦੀ ਦੇਖੋ ਤੁਸੀਂ ਵੀ ਉਹ ਕੰਮ ਤੋਂ ਆਈ ਆ, ਉਹਨੂੰ ਕੀ ਪਤਾ ਉਹ ਕਿੰਨਾ ਸਟ੍ਰੈਸ ਹੋਊਗਾ ਕੰਮ ਦਾ। ਉਹਨੂੰ ਕਿਸੇ ਨੇ ਪੁੱਛਣਾ ਨਹੀਂ ਵੀ ਤੇਰਾ ਕੰਮ ਕਿਵੇਂ ਸੀਗਾ, ਠੀਕ ਸੀਗਾ। ਤੇ ਵੀ ਉਹ ਜੇ ਹੁਣ ਮੁੰਡਾ ਆਪਦੀ ਵਾਈਫ 'ਤੇ ਹੱਥ ਚੱਕਦਾ, ਫਿਰ ਉਹਦੀ ਮਾਂ ਤੇ ਭੈਣ ਦੇ ਵਿੱਚ ਸਾਰੇ ਗੁਣ ਹੈਗੇ ਆ, ਉਹ ਕਿਉਂ ਬੁਰੀ ਲੱਗਦੀ ਹੈ ਫਿਰ? This is bad, ਹੈ ਨਾ। ਜਦੋਂ ਤੁਸੀਂ ਸ਼ਰਾਬ ਪੀਤੀ ਆ, ਤੁਹਾਨੂੰ ਆਪਦੀ ਮਾਂ ਜਾਂ ਭੈਣ 'ਤੇ ਕੁਛ ਪਤਾ ਨਹੀਂ ਲੱਗਦਾ, ਉਹ ਸਾਰੀਆਂ ਠੀਕ ਲੱਗਦੀਆਂ, ਪਰ ਸਿਰਫ ਤੇ ਸਿਰਫ ਇੱਕ ਵਾਈਫ ਆ ਜਿਹਨੂੰ ਇੱਕ ਐਨੀਮਲ ਦੀ ਤਰ੍ਹਾਂ ਕੁਟਾਪਾ ਚਾੜ੍ਹਨਾ, ਹੱਥ ਚੱਕਣਾ ਤਾਂ ਬਹੁਤ, ਕਿਉਂ ਉਹ ਸ਼ਰਾਬ ਹੀ ਉਹ ਪੀਂਦੇ ਆ ਜਿਹੜੇ ਮੇਰਾ ਖਿਆਲ ਬੰਦੇ ਨਾ ਦਿਲ ਤੋਂ ਕਮਜ਼ੋਰ ਆ। ਸ਼ਰਾਬ ਆ ਜਿਹੜੀ ਉਹਨਾਂ ਨੂੰ ਦੋ ਤਿੰਨ ਗੁਣਾ ਬਣਾ ਦਿੰਦੀ ਆ। ਫਿਰ ਉਹ ਜਿਹੜਾ ਗੁੱਸਾ ਗੱਸਾ ਹੁੰਦਾ ਨਾ ਸ਼ਰਾਬ ਪੀ ਕੇ, ਉਦੋਂ ਤਕੜੇ ਹੋ ਕੇ ਲੱਗਦੇ ਆ। ਪਰ ਫਿਰ ਤਾਂ ਅਕਸਰ ਉਹ ਤਾਂ ਨਸ਼ਾ, ਉਹਨੇ ਤਾਂ ਲਹਿ ਜਾਣਾ ਵਾ। ਪਰ ਕੁੜੀ ਦਾ ਦੇਖੋ ਤੁਸੀਂ ਵੀ ਉਹ ਕਿੰਨੀ ਵਿਚਾਰੀ ਜਿਹੜੀ ਟੋਰਚਰ ਹੁੰਦੀ ਆ, ਜਿਹਨੇ ਦਿਨ ਵਿੱਚ ਸਾਰਾ ਦਿਨ ਕੰਮ ਕੀਤਾ, ਫਿਰ ਬੱਚਿਆਂ ਦੀ ਵੀ ਜ਼ਿੰਮੇਵਾਰੀ ਹੈਗੀ ਆ, ਫਿਰ ਪਰਿਵਾਰ ਦੀ ਵੀ ਜ਼ਿੰਮੇਵਾਰੀ ਹੈਗੀ ਆ, ਫਿਰ ਤੁਸੀਂ ਰਾਤ ਨੂੰ ਇੰਨਾ ਸਟ੍ਰੈਸ ਲੈ ਕੇ ਸੌਣਾ, ਤੇ that's very bad. ਉਹ ਲੇਡੀਜ਼ ਦਾ ਤਾਂ, ਕੁੜੀਆਂ ਦਾ ਤਾਂ ਆਪਾਂ ਮੰਨਦੇ ਹਾਂ ਬਈ ਕਈ ਵਾਰੀ ਤੁਹਾਡਾ ਸੰਜੋਗ ਇਹੋ ਜਿਹਾ ਬਣ ਜਾਂਦਾ ਵਾ, ਕੋਈ ਚੰਗੀ ਗੱਲ ਨਹੀਂ ਹੈਗੀ, ਉਹ ਤਾਂ ਫਿਰ ਇੱਕ ਪਾਸਾ ਹੀ ਕੀਤਾ ਠੀਕ ਆ। ਪਰ ਵੀ ਇਹ ਡਿਸੀਜ਼ਨ ਕਈ ਬਹੁਤ ਸੋਹਣੇ ਘਰਾਂ ਦੇ ਵਿੱਚ ਠੀਕ ਠਾਕ ਆਦਮੀ ਖੁਸ਼ ਰੱਖਦੇ ਆ, ਸਹੁਰਿਆਂ ਦੇ ਖੁਸ਼ ਰੱਖਦੇ ਆ, ਪਰ ਉਹਨਾਂ ਨੇ ਇੱਕ ਇਸ਼ੂ ਬਣਾ ਲੈਣਾ ਬਿਨਾਂ ਹੀ ਮਤਲਬ ਤੋਂ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਉਹ ਸਹੁਰੇ ਫਸੇ ਹੁੰਦੇ ਆ। ਸੋ ਜੇ ਹੁਣ ਰਲ ਕੇ ਰਹਿ ਲਓਗੇ, ਉਹਨਾਂ ਦੇ ਵਿੱਚ ਤੁਹਾਡੇ ਬੱਚਿਆਂ ਦਾ ਫਿਊਚਰ ਆ ਜਿਹੜਾ ਉਹ ਬਹੁਤ ਵਧੀਆ ਹੋ ਜਾਂਦਾ ਵਾ, ਹੈ ਨਾ। ਤੇ ਤੁਹਾਨੂੰ ਕੋਈ ਫਿਕਰ ਨਹੀਂ ਹੁੰਦਾ ਇਸ ਤਰ੍ਹਾਂ ਦੇ ਮੁਲਕ ਦੇ ਵਿੱਚ ਵੀ ਬੱਚੇ ਘਰੇ ਬੈਠੇ ਆ। ਜੇ ਬਾਹਰ ਛੱਡੋਗੇ ਤੁਸੀਂ, ਉੱਥੇ ਪੈਸੇ ਕਿੰਨੇ ਲੱਗਦੇ ਆ, ਤੇ ਨਾਲੇ ਬੱਚੇ ਨੂੰ ਘਰੋਂ ਆ ਜਿਹੜਾ ਪਿਆਰ ਮਿਲਣਾ, ਉਹ ਬਾਹਰੋਂ ਥੋੜ੍ਹਾ ਮਿਲਣਾ। ਬਾਹਰ ਤਾਂ ਬਾਹਰਲੀ ਦੁਨੀਆ 'ਚ ਤਾਂ ਇਹਨਾਂ ਨੇ ਚਲੇ ਹੀ ਜਾਣਾ। ਜਦੋਂ ਹੁਣ 12, 13, 14 ਦੇ ਹੋ ਜਾਂਦੇ ਆ ਬਾਹਰ, ਉਦੋਂ ਫਰੈਂਡਾਂ ਫਰੁੰਡਾਂ ਨਾਲ ਫਿਰਨ ਲੱਗ ਜਾਂਦੇ ਹੈ ਨਾ। ਤੇ ਵੀ ਸਾਰੇ ਵੀ ਨਹੀਂ ਇੱਕੋ ਜਿਹੇ ਹੈਗੇ, ਕਈ ਥੋੜ੍ਹੇ ਆ, ਜਿਵੇਂ ਮੇਰੇ ਖਿਆਲ 5% ਬੱਚੇ ਆ ਜਿਹੜੇ ਬਹੁਤ ਨਹੀਂ ਫਰੈਂਡਸ ਨਾਲ ਜਾਂਦੇ, ਜਾਂ ਵਧੀਆ ਵਧੀਆ ਫਰੈਂਡ ਜਿਹੜੇ ਹੁੰਦੇ ਆ ਉਹਨਾਂ ਨਾਲ ਜਾਂਦੇ ਆ। ਕਈ ਫਿਰ ਤੁਹਾਨੂੰ ਨਹੀਂ ਪਤਾ ਹੁੰਦਾ, ਪੇਰੈਂਟਸ ਕੋਈ ਪਤਾ ਨਹੀਂ ਜਿਹੜਾ ਹੋਰ ਕਿਸੇ ਬੱਚੇ ਨਾਲ ਖੇਡਣ ਗਏ ਆ, ਉਹ ਕਿਹੋ ਜਿਹਾ ਹੋਊਗਾ। ਸੋ ਇਹਦੇ ਵਿੱਚ ਵੀ ਜਾਣੀ ਦੀ ਥੋੜ੍ਹੇ ਜਿਹੇ ਇਸ਼ੂ ਹੋਣੇ ਚਾਹੀਦੇ ਆ। ਜੇ ਤਾਂ ਹੁਣ ਸੱਚੀ ਤੁਹਾਡੇ ਨਾਲ ਕੁੱਟਮਾਰ ਹੁੰਦੀ ਆ ਤੇ ਵੀ ਤੁਹਾਡੀ ਕੋਈ ਗੱਲ ਨਹੀਂ ਮੰਨਦਾ, ਤੇ ਫਿਰ ਤੁਸੀਂ ਜ਼ਰੂਰ ਇਸ ਚੀਜ਼ ਤੋਂ ਛੁਟਕਾਰਾ ਲਵੋ। ਪਰ ਜੇ ਹੁਣ ਤੁਹਾਨੂੰ ਸਾਰੀਆਂ ਸਹੂਲਤਾਂ ਮਿਲੀ ਜਾਂਦੀਆਂ ਵਾ ਤੇ ਫੈਮਿਲੀ ਵੀ ਤੁਹਾਨੂੰ ਪੂਰਾ ਸਪੋਰਟ ਕਰਦੀ ਆ, ਫਿਰ ਕਿਸੇ ਚੀਜ਼ ਤੋਂ ਇਨਕਾਰ ਨਹੀਂ ਹੈਗੀ, ਤੇ ਬਾਹਰ ਹੁਣ ਕੰਮ ਤਾਂ ਬਾਹਰ ਕਰਨਾ ਹੀ ਪੈਂਦਾ ਬੱਚਿਆਂ ਦੇ ਨਾਲ, ਹੈ ਨਾ।
ਤੇ ਫਿਰ ਤੁਸੀਂ ਇਸ ਤਰ੍ਹਾਂ ਦੇ ਸਟੈਪ, ਮੈਂ ਕਹਿੰਦੀ, ਬੱਚੇ ਨਾ ਲੈਣ ਤਾਂ ਚੰਗੀ ਗੱਲ ਆ। ਸਟ੍ਰੈਸ ਆ ਜਿਹੜਾ ਉਹਨੂੰ, ਜਿਹੜੀ ਕੁੜੀ ਆ ਜਦੋਂ ਮਾਂ ਬਣ ਜਾਂਦੀ ਆ, ਉਹ ਤਾਂ ਤਕੜੀ ਬਹੁਤ ਹੋ ਜਾਂਦੀ ਆ। ਉਹਨੂੰ ਆਪਦੇ ਇਮੋਸ਼ਨਸ ਆ, ਉਹ ਤਕੜੇ ਬਣਾਉਣੇ ਚਾਹੀਦੇ ਆ ਵੀ ਮੈਂ ਕਿਵੇਂ ਸਰਵਾਈਵ ਕਰਨਾ ਵਾ, ਹਨਾ। ਇਹ ਨਹੀਂ ਹੁੰਦਾ ਵੀ ਸਾਰੀ ਜ਼ਿੰਦਗੀ ਤਾਂ ਨਹੀਂ ਇਹੋ ਜਿਹਾ ਕੰਮ ਚੱਲਦਾ। ਅਕਸਰ ਜਦੋਂ ਬੱਚੇ ਵੱਡੇ ਹੁੰਦੇ ਆ, ਉਹ ਬਥੇਰਾ ਉਹ ਸ਼ਰਾਬ ਸ਼ਰੂਬ ਪੀਤੀ ਲਾਹ ਦਿੰਦੇ ਆ, ਹਨਾ। ਤੇ ਸੋ ਇੰਨਾ ਵੱਡਾ ਸਟੈਪ ਜੇ ਨਾ ਚੱਕਿਆ ਜਾਵੇ ਤਾਂ ਚੰਗੀ ਗੱਲ ਆ। ਗੁੱਡ ਲੱਕ ਹੋਊਗੀ, ਬੱਚਿਆਂ ਦੀ ਵੀ ਪੜ੍ਹਾਈ ਪੜੂਈ ਵਧੀਆ ਹੋ ਜੂਗੀ ਤੇ ਚਲੋ ਰਿਸਪੈਕਟ ਵੀ ਹੁੰਦੀ ਆ ਨਾ, ਪਤਾ ਤਾਂ ਹੁੰਦਾ ਹੀ ਆ ਸਾਰਿਆਂ ਨੂੰ ਵੀ ਕਿਸ ਤਰ੍ਹਾਂ ਦੀ ਫੈਮਿਲੀ ਹੈਗੀ ਆ। ਤੇ ਚਲੀਏ ਫਿਰ, ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗੀ ਲੱਗੀ ਗੱਲ? ਉੱਦਾਂ ਤਾਂ ਮੈਨੂੰ ਪਤਾ ਵੀਡੀਓਜ਼ ਬਥੇਰੀਆਂ ਬਣਦੀਆਂ ਵਾ, ਪਰ ਫਿਰ ਆਪਾਂ ਹੁਣ ਇਹ ਵਿਸ਼ੇ ਹੀ ਆਪਣੇ ਇਹੋ ਜਿਹੇ ਹੀ ਹੋਣੇ ਆ, ਹਨਾ, ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੰਗੀ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ।